ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਰਵੀ ਸ਼ੰਕਰ ਮਿਸ਼ਰਾ। India ਤੇ Spain ਵਿਚਾਲੇ Bronze Medal ਲਈ ਮੁਕਾਬਲਾ ਸ਼ੁਰੂ ਹੋ ਚੁੱਕਾ ਹੈ, ਜਿੱਥੇ ਹੁਣ ਸਿਰਫ ਆਖਰੀ ਚਾਂਸ ਹੈ ਕਿ India ਹੁਣ ਕੋਈ ਤਗਮਾ ਜਿਹੜਾ ਹੈ ਲੈ ਕੇ ਆ ਸਕਦੀ ਹੈ, ਕਿਉਂਕਿ ਸੈਮੀਫਾਈਨਲ ਦੇ ਵਿੱਚ India ਨੂੰ ਕਾਫੀ ਮੁਸ਼ੱਕਤ ਤੋਂ ਬਾਅਦ ਵੀ ਹਾਰ ਦਾ ਸਾਹਮਣਾ ਕਰਨਾ ਪਿਆ। ਆਖਰੀ ਚਾਂਸ ਤੱਕ, ਆਖਰੀ ਸਮੇਂ ਤੱਕ India ਦੇ ਜਿੰਨੇ ਵੀ ਕਰੋੜੋਂ ਫੈਨ ਸੀਗੇ, ਲਗਾਤਾਰ ਇਹ ਪੂਰੇ ਭਾਰਤ ਦੇ ਵਿੱਚ ਇਹ ਉਮੀਦ ਜਤਾਈ ਜਾ ਰਹੀ ਸੀ ਕਿ ਇੰਡੀਅਨ ਹਾਕੀ ਟੀਮ ਜਿਹੜੀ ਹੈ ਸੈਮੀਫਾਈਨਲ ਦੇ ਲਈ ਸਿਲੈਕਟ ਹੋ ਜਾਵੇਗੀ ਤੇ ਨਾਲ ਇਸ ਜਰਮਨੀ ਨੂੰ ਹਰਾ ਕੇ ਸੈਮੀਫਾਈਨਲ ਦੇ ਵਿੱਚ ਜਿੱਤ ਕੇ ਫਾਈਨਲ ਦੇ ਲਈ ਆਪਣੀ ਕੁਆਲੀਫਾਈ ਕਰੇਗੀ। ਪਰ ਕਈ ਕਈਆਂ ਦੇ ਦਿਲ ਟੁੱਟ ਗਏ, ਕਿਉਂਕਿ ਉਸ ਦਿਨ ਤਿੰਨ ਦੋ ਦੇ ਨਾਲ ਸਿਰਫ ਆਖਰੀ ਸਮੇਂ ਤੱਕ ਲੋਕਾਂ ਨੇ ਆਸ ਲਗਾ ਰੱਖੀ ਸੀ ਕਿ ਸੈਮੀਫਾਈਨਲ ਜਿੱਤ ਕੇ ਅਸੀਂ ਫਾਈਨਲ ਦੇ ਵਿੱਚ ਕੁਆਲੀਫਾਈ ਕਰਾਂਗੇ ਤੇ ਗੋਲਡ ਮੈਡਲ ਜਿੱਤ ਕੇ ਆਵਾਂਗੇ।
ਗੋਲਕੀਪਰ ਨੇ ਇਸ ਤੋਂ ਬਾਅਦ ਸੰਨਿਆਸ ਵੀ ਲੈ ਲਿਆ ਲਾਸਟ ਮੈਚ।
ਤੇ ਕਿਹਾ ਇਹ ਵੀ ਜਾ ਰਿਹਾ ਹੈ ਕਿ ਗੋਲਕੀਪਰ ਜਿਹੜੇ ਨੇ ਇੰਡੀਅਨ ਹਾਕੀ ਟੀਮ ਦੇ, ਇਸ ਮੈਚ ਤੋਂ ਬਾਅਦ ਸੰਨਿਆਸ ਲੈ ਲੈਣਗੇ। ਹੁਣ ਤੱਕ ਜੇਕਰ ਗੱਲ ਕਰੀਏ ਤੇ India ਦਾ ਕਾਫੀ ਬਿਹਤਰ ਪ੍ਰਦਰਸ਼ਨ ਜਿਹੜਾ ਹੈ ਇਸ ਹਾਕੀ ਟੀਮ ਦੇ ਵਿੱਚ ਰਿਹਾ। ਸਿਰਫ ਦੋ ਮੈਚ ਜਿਹੜੇ ਨੇ ਇੰਡੀਅਨ ਹਾਕੀ ਟੀਮ ਨੇ ਹਾਰੇ। ਪਹਿਲੇ ਸੈਕਿੰਡ ਮੈਚ ਜਿਹੜਾ ਬੈਲਜੀਅਮ ਦੇ ਨਾਲ ਰਿਹਾ, ਉਹ ਹਾਰੇ ਤੇ ਨਾਲ ਹੀ ਸਿਰਫ ਜਾ ਕੇ ਸੈਮੀਫਾਈਨਲ ਦੇ ਵਿੱਚ ਹਾਰੇ। ਹਾਲੇ ਤੱਕ ਜਿੰਨੇ ਵੀ ਮੁਕਾਬਲੇ ਹੋਏ ਨੇ, ਇੰਡੀਅਨ ਹਾਕੀ ਟੀਮ ਨੇ ਕਾਫੀ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਜਿੱਤੇ ਨੇ। ਜੇਕਰ Spain ਦੀ ਗੱਲ ਕਰੀਏ, ਜਿਹੜੇ Bronze Medal ਲਈ ਅੱਜ ਮੈਚ ਚੱਲ ਰਿਹਾ ਹੈ, ਉਸ ਦੇ ਵਿੱਚ ਵੀ Spain ਦੇ ਨਾਲ ਹਾਲੇ ਤੱਕ ਜਿਹੜੇ ਪੂਰੇ ਮੁਕਾਬਲੇ ਦੀ ਗੱਲ ਕਰੀਏ ਜਾਂ ਫਿਰ ਹੁਣ ਤੱਕ ਜਿੰਨੇ ਮੁਕਾਬਲੇ ਹੋਏ ਨੇ, Spain ਦੇ ਨਾਲ ਕਾਫੀ ਬਿਹਤਰ ਪ੍ਰਦਰਸ਼ਨ ਜਿਹੜਾ ਹੈ India ਦਾ ਰਿਹਾ ਹੈ ਤੇ ਪੂਰੇ ਦੇਸ਼ ਦੀ ਨਿਗਾਹਾਂ ਜਿਹੜੀਆਂ ਨੇ ਉਹ India ਤੇ ਨੇ, ਕਿਉਂਕਿ ਟੋਕੀਓ ਦੇ ਵਿੱਚ ਵੀ India ਜਿਹੜੀ ਹੈ ਉਹ Bronze Medal ਲੈ ਕੇ ਆਈ ਸੀ, ਪਰ ਉਮੀਦਾਂ ਇਸ ਵਾਰ ਗੋਲਡ ਤੇ ਸੀ ਗੋਲਡ ਤੇ ਸੀ ਕਿ ਇਸ ਵਾਰ ਇੰਡੀਅਨ ਹਾਕੀ ਟੀਮ ਜਿਹੜੀ ਹੈ ਹਿਸਟਰੀ ਕ੍ਰੀਏਟ ਕਰ ਸਕਦੀ ਹੈ, ਕਿਉਂਕਿ ਆਸਟ੍ਰੇਲੀਆ ਨੂੰ ਵੀ ਬਵੰਜਾ ਸਾਲਾਂ ਬਾਅਦ ਇਸ ਓਲੰਪਿਕ ਦੇ ਵਿੱਚ ਇੰਡੀਅਨ ਹਾਕੀ ਟੀਮ ਨੇ ਕਾਫੀ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਹਰਾਇਆ ਸੀ ਤੇ ਇਸ ਵਾਰ ਕਾਫੀ ਉਮੀਦਾਂ ਸੀ ਕਿ ਇਸ ਵਾਰ ਇੰਡੀਅਨ ਹਾਕੀ ਟੀਮ ਜਿਹੜੀ ਹੈ ਗੋਲਡ ਮੈਡਲ ਲੈ ਕੇ ਆ ਸਕਦੀ ਹੈ। ਤਾਂ ਲਗਾਤਾਰ ਇੰਡੀਅਨ ਹਾਕੀ ਟੀਮ ਦਾ ਸ਼ਾਨਦਾਰ ਪ੍ਰਦਰਸ਼ਨ ਰਿਹਾ ਹੈ ਇਸ ਓਲੰਪਿਕ ਦੇ ਵਿੱਚ। ਸਿਰਫ ਦੋ ਮੈਚ ਹਾਰੇ ਨੇ। ਦੂਜਾ ਮੁਕਾਬਲਾ ਜਿਹੜਾ ਇਹ ਪਹਿਲਾ ਮੁਕਾਬਲਾ ਬੈਲਜੀਅਮ ਨਾਲ ਹਾਰੇ ਤੇ ਦੂਜਾ ਮੁਕਾਬਲਾ ਸੈਮੀਫਾਈਨਲ ਦੇ ਵਿੱਚ ਹਾਰੇ। ਇਹ ਲੜੀ ਜਿਹੜੀ ਹੈ ਕ੍ਰਿਕਟ ਟੀਮ ਦੀ ਵੀ ਗੱਲ ਕਰੀਏ ਤਾਂ ਲਗਾਤਾਰ ਇਹੀ ਰਹਿੰਦਾ ਹੈ ਕਿ ਜਿਹੜੇ ਮੇਨ ਮੁਕਾਬਲੇ ਨੇ ਉੱਥੇ ਜਾ ਕੇ ਹਾਰਦੇ ਨੇ, ਪਰ ਹੁਣ ਜਿਹੜੀ ਨਿਗਾਹਾਂ ਨੇ ਉਹ Bronze ਤੇ ਨੇ, ਕਿਉਂਕਿ ਟੋਕੀਓ ਦੇ ਵਿੱਚ ਵੀ ਉਹ Bronze Medal ਲੈ ਕੇ ਆਈ ਸੀ। ਤਾਂ ਕਾਫੀ ਉਮੀਦਾਂ ਨੇ ਕਿ ਇਸ ਟੀਮ ਤੋਂ ਕਿ ਹੁਣ ਇੱਕ Bronze Medal ਜਿਹੜਾ ਹੈ India ਦੇ ਖਾਤੇ ਪਾਉਣਗੇ, ਕਿਉਂਕਿ ਹੁਣ ਤੱਕ ਸਿਰਫ ਓਲੰਪਿਕ ਦੇ ਵਿੱਚ ਤਿੰਨ ਮੈਡਲ ਨੇ ਔਰ ਤਿੰਨੋਂ ਦੇ ਤਿੰਨੋਂ ਜਿਹੜੇ ਨੇ ਸ਼ੂਟਿੰਗ ਦੇ ਵਿੱਚ ਨੇ। ਤੇ ਇੰਡੀਅਨ ਹਾਕੀ ਟੀਮ ਦੀ ਗੱਲ ਕਰੀਏ ਤਾਂ ਕੈਪਟਨ ਹਰਪ੍ਰੀਤ ਹਰਮਨਪ੍ਰੀਤ ਸਿੰਘ ਜਿਹੜੇ ਨੇ ਉਹ ਇਸ ਟੂਰਨਾਮੈਂਟ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰ ਰਹੇ ਨੇ। ਕਾਫੀ ਗੋਲ ਉਹਨਾਂ ਨੇ ਜਿਹੜੇ India ਲਈ ਕੀਤੇ ਨੇ। ਪੰਜਾਬੀਆਂ ਦੀ ਵੀ ਨਿਗਾਹ ਜਿਹੜੀ ਹੈ ਹਰਮਨਪ੍ਰੀਤ ਤੇ ਰਹੇਗੀ, ਕਿਉਂਕਿ ਲਗਾਤਾਰ ਉਹਨਾਂ ਨੇ ਇਸ ਪੂਰੇ ਟੂਰਨਾਮੈਂਟ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ ਤੇ ਹਰ ਇੱਕ ਮੈਚ ਦੇ ਵਿੱਚ ਅਹਿਮ ਗੋਲ ਕਰਕੇ India ਨੂੰ ਬੜਤ ਦਿਲਵਾਈ ਹੈ। ਤਾਂ ਲਗਾਤਾਰ ਮੈਚ ਚੱਲ ਰਿਹਾ ਹੈ, ਸ਼ਾਨਦਾਰ ਪ੍ਰਦਰਸ਼ਨ ਜਿਹੜਾ ਹੈ ਹਾਲੇ ਤੱਕ Spain ਦੇ ਵਿੱਚ ਚੱਲ ਰਿਹਾ ਹੈ, Spain ਦੇ ਨਾਲ ਚੱਲ ਰਿਹਾ ਹੈ। ਤਾਂ Bronze Medal ਲਈ ਇਹ ਮੁਕਾਬਲਾ ਹੈ ਤੇ ਤੁਸੀਂ ਕੀ ਚਾਹੁੰਦੇ ਹੋ ਕਿ India ਤੇ ਜਿੱਤ ਕੇ Bronze Medal ਆਵੇ? ਤੇ ਹੋਰ ਉਹਨਾਂ ਦੇ ਸ਼ੁਭਕਾਮਨਾ ਲਈ, ਉਹਨਾਂ ਦੇ ਹੌਸਲੇ ਲਈ ਕਮੈਂਟ ਕਰਕੇ ਉਹਨਾਂ ਨੂੰ ਸ਼ੁਭਕਾਮਨਾ ਵੀ ਦਿਓ। ਤਾਂ ਲਗਾਤਾਰ ਤੁਹਾਨੂੰ ਅਪਡੇਟ ਦਿੰਦਾ ਰਹਾਂਗੇ। ਪਰ ਲਗਾਤਾਰ ਤੁਹਾਨੂੰ ਦੱਸ ਦਈਏ ਕਿ ਹੁਣ India ਤੇ Spain ਦੇ ਵਿਚਾਲੇ Bronze Medal ਲਈ ਮੁਕਾਬਲਾ ਚੱਲ ਰਿਹਾ ਹੈ। ਪੂਰੇ ਦੇਸ਼ ਦੀ ਨਿਗਾਹਾਂ ਜਿਹੜੀਆਂ ਨੇ ਇਸ ਮੈਚ ਤੇ ਨੇ। ਇਸ ਤੋਂ ਬਾਅਦ ਵੀ ਜੇਕਰ ਤੁਹਾਨੂੰ ਗੱਲ ਕਰੀਏ, ਰਾਤ ਨੂੰ ਵੀ ਨੀਰਜ ਚੋਪੜਾ ਤੇ ਵੀ ਨਿਗਾਹਾਂ ਰਹਿਣਗੀਆਂ, ਕਿਉਂਕਿ ਉਹਨਾਂ ਤੋਂ ਵੀ ਉਮੀਦ ਲਗਾਈ ਜਾ ਰਹੀ ਹੈ ਕਿ ਉਹ ਜਿਹੜੇ ਨੇ ਜੈਵਲਿਨ ਦੇ ਵਿੱਚ ਗੋਲਡ ਲੈ ਕੇ ਆਣਗੇ। ਇਸ ਤੋਂ ਕਈ ਜਿਹੜੇ ਹੋਰ ਪਲੇਅਰ ਵੀ ਸੀਗੇ, ਉਹਨਾਂ ਤੇ ਵੀ ਲਗਾਤਾਰ ਨਿਗਾਹਾਂ ਸੀਗੀਆਂ, ਪਰ ਹੱਲੇ ਤੱਕ ਸਿਰਫ ਤਿੰਨ ਮੈਡਲ ਹੀ ਆਏ ਨੇ। ਇਹ ਚੌਥਾ ਮੈਡਲ ਜਿਹੜਾ ਹੈ India ਹਾਕੀ ਟੀਮ ਜਿਹੜੀ ਹੈ ਉਹ ਪੱਕੀ ਕਰ ਸਕਦੀ ਹੈ। ਮੈਚ ਲਗਾਤਾਰ ਸ਼ੁਰੂ ਹੈ। India ਦੇ ਪਲੇਅਰ ਜਿਹੜੇ ਨੇ, ਹਾਕੀ ਟੀਮ ਦੇ ਪਲੇਅਰ ਨੇ, ਉਹ ਕਾਫੀ ਜੋਸ਼ ਦੇ ਵਿੱਚ ਨਜ਼ਰ ਆ ਰਹੇ ਨੇ, ਕਿਉਂਕਿ ਟੋਕੀਓ ਦੇ ਵਿੱਚ ਵੀ Bronze Medal ਲੈ ਕੇ ਆਏ ਸੀ ਤੇ ਇਸ ਵਾਰ ਵੀ Bronze Medal ਦੀ ਜਿਹੜੀ ਹੈ ਪੂਰੀ ਇੰਡੀਅਨ ਹਾਕੀ ਟੀਮ ਦੇ ਨਾਲ ਉਮੀਦਾਂ ਰੱਖੀਆਂ ਨੇ।